ਅਰਸੀ ਤੋਂ ਡੀਕਦਿਆਂ ਨੂੰ 15 ਦਿਨ ਹੋ ਗਏ ਕਿਸੇ ਪਾਰਟੀ ਨੂੰ ਕੈਂਡੀਡੇਟਿੰਗ ਲੱਭ ਰਿਹਾ ਹਜੇ ਤੱਕ ਤਾਂ ਸਭ ਤੋਂ ਅਹਿਮ ਜ਼ਿਲ੍ਹਾ ਅਹਿਮ ਲੋਕ ਸਭਾ ਲੁਧਿਆਣਾ ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ ਅੱਜ ਜਦੋਂ ਭਾਜੀਪੀ 'ਚ ਅੱਜ ਲਿਸਟ ਵੀ ਭਾਜੀਪੀ ਨੇ ਪਹਿਲਾਂ ਕੱਢੀ ਨਾ ਉਹ ਵੀ ਪਹਿਲਾਂ ਕੱਢਿਆ ਕਾਂਗਰਸ ਪਾਰਟੀ ਅੱਜ ਜਿਹੜੀ ਆ ਉਹ ਪਹਿਲੀ ਲਿਸਟ 'ਚ ਉਹਨਾਂ ਨੇ ਲੁਧਿਆਣਾ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਇਹ ਹਾਲਾਤ ਦੇਖੋ ਵੀ ਆਪਸ ਵਿੱਚ ਕਿਵੇਂ ਖਿੱਚੋਤਾਣਾ ਆਪਸ ਵਿੱਚ ਕਿਸ ਤਰੀਕੇ ਨਾਲ ਲੜੋ ਲੜਾਈ ਚੱਲ ਰਹੀ ਆ ਬਈ ਲੁਧਿਆਣੇ 'ਚ ਫੈਸਲਾ ਹੀ ਨਹੀਂ ਹੋ ਰਿਹਾ ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ ਉਹ ਗੱਲ ਸੱਚੀ ਹੋਗੀ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਬਈ ਅਸੀਂ ਇੱਥੇ 2 ਨੰਬਰ ਦਾ ਪਹਿਲਵਾਨ ਪਹਿਲਵਾਨ ਆ ਜਿਹੜਾ ਉਹ ਭੇਜਾਂਗੇ ਕਿਉਂਕਿ ਜੇ 1 ਨੰਬਰ ਦੇ ਪਹਿਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ ਪਹਿਲੀ ਲਿਸਟ ਤਾਂ ਕਾਂਗਰਸ ਦੀ ਨਿਕਲ ਗਈ ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ ਦੋ ਨੰਬਰ ਦਾ ਹੀ ਉਹ ਜਿਹੜਾ ਪਹਿਲਵਾਨ ਹੋਏਗਾ ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ ਸਭ ਤੋਂ ਅਹਿਮ ਜ਼ਿਲ੍ਹਾ ਅਹਿਮ ਲੋਕ ਸਭਾ ਲੁਧਿਆਣਾ ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ ਅੱਜ ਜਦੋਂ ਭਾਜੀਪੀ 'ਚ ਅੱਜ ਲਿਸਟ ਵੀ ਭਾਜੀਪੀ ਨੇ ਪਹਿਲਾਂ ਕੱਢੀ ਨਾ ਵੀ ਪਹਿਲਾਂ ਕੱਢਿਆ ਕਾਂਗਰਸ ਪਾਰਟੀ ਜਿਹੜੀ ਆ ਉਹ ਪਹਿਲੀ ਲਿਸਟ ਚ ਉਹਨਾਂ ਨੇ ਲੁਧਿਆਣਾ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਇਹ ਹਾਲਾਤ ਦੇਖੋ ਵੀ ਆਪਸ ਵਿੱਚ ਕਿਵੇਂ ਖਿੱਚੋਤਾਣਾ ਫਿਚ ਕਿਸ ਤਰੀਕੇ ਨਾਲ ਲੜੋ ਲੜਾਈ ਚੱਲ ਰਹੀ ਆ ਵੀ ਲੁਧਿਆਣੇ ਚ ਫੈਸਲਾ ਹੀ ਨਹੀਂ ਹੋ ਰਿਹਾ ਤੇ ਹਲਕੇ ਦੇ ਅਨਚਾਰਜ ਸਾਡੇ ਸਾਰੇ ਸੂਬੇ ਦੇ ਬੀਜੇਪੀ ਦੇ ਕੈਸ਼ੀਅਰ ਸਤਕਾਰਯੋਗ ਦੇਵੀ ਸਾਹਿਬ ਤੇ ਸਾਰੀ ਬੀਜੇਪੀ ਦੀ ਸੈਂਟਰਲ ਹਲਕੇ ਦੀ ਚਾਹੇ ਉਹ ਸਟੇਟ ਦੇ ਲੀਡਰਸ਼ਿਪ ਹੋਵੇ ਚਾਹੇ ਉਹ ਜ਼ਿਲ੍ਹਾ ਦੇ ਪਦ ਅਧਿਕਾਰੀ ਹੋਣ ਚਾਹੇ ਉਹ ਯੁਵਾ ਮੋਰਚਾ ਦੇ ਹੋਣ ਚਾਹੇ ਮਹਿਲਾ ਬੀਜੇਪੀ ਦੇ ਹੋਣ ਸਾਰੇ ਚਾਹੇ ਜਿੰਨੇ ਵੀ ਸੰਗਠਨ ਨੇ ਚਾਹੇ ਸੈੱਲ ਨੇ ਉਹਨਾਂ ਦੇ ਸਾਰਿਆਂ ਦੀ ਸੈਂਟਰ ਹਲਕਿਆਂ ਦੇ ਮੈਂ ਬਹੁਤ ਧੰਨਵਾਦੀ ਹਾਂ ਵੀ ਆ ਤੁਹਾਡੇ ਮੂਹਰੇ ਜੋ ਅੱਜ ਪਹਿਲੇ ਦਿਨ ਜਿਹੜਾ ਇਹ ਉਹ ਸੈਂਟਰਲ ਇੱਕ ਛੋਟਾ ਜਿਹਾ ਕਲ ਪ੍ਰਧਾਨ ਜੀ ਨੇ ਤੇ ਦੇਵੀ ਸਾਹਿਬ ਅਸੀਂ ਇਕੱਠੇ ਗੱਡੀ ਜਾ ਰਹੇ ਸੀ ਵੀ ਕੱਲ ਇੱਕ ਨੀਟੂ ਜੀ ਸਾਰੇ ਕਾਉਂਸਲਰ ਸਮਾਨ ਜਿਹੜੇ ਇਲੈਕਸ਼ਨਾਂ ਤੋਂ ਲੜੇ ਨੇ ਜਾਂ ਜਿੱਤੇ ਹੋਏ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਨੇ ਸਾਡੇ ਮੰਡਲ ਪ੍ਰਧਾਨ ਸਾਰੇ ਸਾਡੇ ਸ਼ਕਤੀ ਕੇਂਦਰਾਂ ਦੇ ਪ੍ਰਧਾਨ ਸ਼ਕਤੀ ਕੇਂਦਰਾਂ ਦੀ ਬਾਡੀ ਆ ਸਾਰੀਆਂ ਤੇ ਸਾਡੇ ਬਲਾਕ ਦੇ ਪੰਨਾ ਜਿਹੜੇ ਪ੍ਰਧਾਨ ਨੇ ਸਾਰਿਆਂ ਦਾ ਹੀ ਮੈਂ ਬਹੁਤ ਧੰਨਵਾਦੀ ਆ ਤੇ ਅੱਜ ਬਹੁਤ ਖੁਸ਼ੀ ਨਾਲ ਮੈਂ ਕਹਿ ਰਿਹਾ ਵੀ ਜੋ ਮੋਦੀ ਸਾਹਿਬ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕੱਲ ਸੰਕਲਪ ਲਿਆ ਉਹ ਕਿਦਣ ਲਿਆ ਡਾਕਟਰ ਭੀਮrao ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਨ ਤੇ ਸੰਕਲਪ ਲਿਆ ਹੈ ਵੀ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਹੈ ਉਹ ਤੁਸੀਂ ਸਾਰਿਆਂ ਨੇ ਉਹ ਸੁਣਿਆ ਹੈ ਪੜ੍ਹਿਆ ਹੈ ਤੇ ਅੱਜ ਉਸ ਲਈ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਸਵਾਲ ਇਹ ਕੀ ਲੱਗਦਾ ਜਿੱਦਾਂ ਮੈਂ ਲੁਧਿਆਣੇ ਦੇ ਵਿੱਚ ਮੁਕਾਬਲਾ ਚੋਟੀ ਦਾ ਆ ਜਿੱਦਾ ਇੱਕ ਪਾਸੇ ਪੱਪੀ ਜੀ ਦੀ ਐਲਾਨ ਹੋ ਰਿਹਾ ਨਾ ਆਮ ਪਾਲ ਦੀ ਨਹੀਂ ਨਹੀਂ ਹਜੇ ਤੱਕ ਗੱਲ ਸੁਣੋ ਮੇਰੀ ਇੱਕ ਹਜੇ ਤੱਕ ਕਿਸੇ ਕੈਂਡੀਡੇਟ ਅਸਿੱਧ ਅੜੀਕਦਿਆਂ ਨੂੰ 15 ਦਿਨ ਹੋ ਗਏ ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਹਜੇ ਤੱਕ ਤਾਂ ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ ਉਹ ਗੱਲ ਸੱਚੀ ਹੋਗੀ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਵੀ ਅਸੀਂ ਇੱਥੇ ਦੋ ਨੰਬਰ ਦਾ ਪ੍ਰਵਾਨ ਪ੍ਰਵਾਨ ਆ ਜਿਹੜਾ ਉਹ ਭੇਜਾਂਗੇ ਕਿਉਂਕਿ ਜੇ ਇੱਕ ਨੰਬਰ ਦੇ ਪਹਿਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ ਪਹਿਲੀ ਲਿਸਟ ਦਾ ਕਾਂਗਰਸ ਦੀ ਨਿਕਲ ਗਈ ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ ਦੋ ਨੰਬਰ ਦਾ ਹੀ ਉਹ ਜਿਹੜਾ ਪਹਿਲਵਾਨ ਹੋਏਗਾ ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ ਸਭ ਤੋਂ ਅਹਿਮ ਜ਼ਿਲ੍ਹਾ ਅਹਿਮ ਲੋਕ ਸਭਾ ਲੁਧਿਆਣਾ ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ ਅੱਜ ਜਦੋਂ ਭਾਜਪਾ ਚ ਅੱਜ ਲਿਸਟ ਵੀ ਭਾਜਪਾ ਨੇ ਪਹਿਲਾਂ ਕੱਢੀ ਨਾ ਵੀ ਪਹਿਲਾਂ ਕੱਢਿਆ ਕਾਂਗਰਸ ਪਾਰਟੀ ਅੱਜ ਜਿਹੜੀ ਆ ਉਹ ਪਹਿਲੀ ਲਿਸਟ ਚ ਉਹਨਾਂ ਨੇ ਲੁਧਿਆਣਾ ਨੂੰ ਪ੍ਰੀਅਰਿਟੀ ਨਹੀਂ ਦਿੱਤੀ ਇਹ ਹਾਲਾਤ ਦੇਖੋ ਵੀ ਆਪਸ ਵਿੱਚ ਕਿਵੇਂ ਖਿੱਚੋਤਾਣ ਆਪਸ ਵਿੱਚ ਕਿਸ ਤਰੀਕੇ ਨਾਲ ਲੜੋ ਲੜਾਈ ਚੱਲ ਰਹੀ ਆ ਬੀ ਲੁਧਿਆਣੇ ਚ ਫੈਸਲਾ ਹੀ ਨਹੀਂ ਹੋ ਰਿਹਾ ਐਮਪੀ ਸਾਹਿਬ ਕਿਸਾਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਵਿਰੋਧ ਹੋ ਰਿਹਾ ਪਰ ਦੂਸਰੇ ਪਾਸੇ ਕਾਂਗਰਸ ਤੋਂ ਬੰਦੇ ਦੋਸਟਾਂ ਦੇ ਵਿੱਚ ਹੀ ਕਿੰਨੇ ਦਾ ਜ਼ਿਕਰ ਕੀਤਾ ਗਿਆ ਕਿ ਕਿਸਾਨਾਂ ਨੂੰ ਹਰ ਰਾਹਤ ਦਿੱਤੀ ਜਾਵੇ ਮੈਂ ਤਾਂ ਪਹਿਲਾ ਦਿਨ ਜਦੋਂ ਆਇਆ ਸੀ ਇਹ ਤੁਹਾਨੂੰ ਉਦੋਂ ਨਹੀਂ ਕਹਤਾ ਸੀ ਵੀ ਮੋਦੀ ਜੀ ਰੈੱਡ ਕਾਰਪਟ ਦਾ ਸਵਾਗਤ ਹੈ ਜਿਹੜਾ ਕਿਸਾਨਾਂ ਦਾ ਕਰਨਗੇ ਉਹੀ ਗੱਲ ਉਹਨਾਂ ਨੇ ਸੰਗਲਪ ਪੱਤਰ ਚ ਕਹੀ ਹੈ ਜੀ ਜੀਪੁਰਾਲ ਸਾਹਿਬ ਸਰ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਕਿਤਨਾ ਕਿਤੇ ਕਮੀ ਰਹੀ ਨਹੀਂ ਨਹੀਂ ਕੋਈ ਵਿਰੋਧ ਨਹੀਂ ਹੋ ਰਿਹਾ ਬਿਲਕੁਲ ਵਿਰੋਧ ਨਹੀਂ ਹੋ ਰਿਹਾ ਇੱਕ ਗੱਲ ਨੂੰ ਮੇਰੀ ਨੂੰ ਸਮਝੋ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਚੁਟਕੀ ਮਾਰ ਕੇ ਕਹਿੰਦੀ ਸੀ 23 ਫਸਲਾਂ ਚ ਐਮਐਸਪੀ ਦਵਾਂਗੇ ਉਹਨਾਂ ਦੇ ਕੈਂਡੀਡੇਟਾਂ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ ਇਹਦਾ ਕੀ ਮਤਲਬ ਤੁਸੀਂ ਸਮਝਦੇ ਹੋ ਐਮਵੀ ਸਾਹਿਬ ਐਮਪੀ ਸਾਹਿਬ ਜੀ ਕਹਿੰਦੇ ਜੀ ਬਿੱਟੂ ਜਿੱਤ ਗਿਆ ਮੈਂ ਸਿਆਸਤ ਛੱਡਦਾ ਹਾਂਗਾ ਇਹ ਗੱਲ ਸਾਡਾ ਇਹ ਇਹ ਮੈਂ ਨਹੀਂ ਆ ਜੋ ਕਹਿ ਰਹੇ ਆ ਨਾ ਸਾਡਾ ਇਹ ਕੀ ਕਹਿ ਰਹੇ ਨੇ ਬੀ ਜੀ ਹਾਂਜੀ ਦੇ ਬੀ ਇੱਕ ਮਿੰਟ ਦੋ ਇੱਕ ਮਿੰਟ ਜਿਨ੍ਹਾਂ ਨੇ ਕਿਹਾ ਉਹਨਾਂ ਦੇ ਸਸਤੇ ਛਡਾਵਾਗੇ ਐਮਬੀ ਸਾਹਿਬ ਕੱਲ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ ਦੇ ਆਣੇ ਦੇ ਵਿੱਚ ਚਾ ਕਾਂਗਰਸ ਹੋ ਵਿੱਚ ਆਮ ਆਦਮੀ ਪਾਰਟੀ ਹੋ ਵਿੱਚ ਆ ਅਕਾਲੀ ਦਲ ਹੋ ਵਿੱਚ ਜਮਾਨਤਾ ਚਬਲ ਕਰਕੇ ਭੇਜਣੇ ਸਾਰੇ ਤੁਹਾਨੂੰ ਪ੍ਰੋਮਿਸ ਕਰ ਰਹੇ ਭਾਰਤ ਜਿੰਦਾਬਾਦ ਅਕਲ ਨੇ ਕਿਹਾ ਜਿਸ ਤਰ੍ਹਾਂ ਕੀ ਕਹੇ ਹੋਰ ਦिए ਜਨਤਾ ਪਾਰਟੀ ਯਾਰ ਸੀ ਤਾਂ ਪਹਿਲਾਂ ਹੀ ਕਿਹਾ ਵੀ ਇਹ ਇਹ ਮਾਫੀ ਨੂੰ ਛੱਡੋ ਯਾਰ ਕਿਸੇ ਨੂੰ ਕਿਸੇ ਨੂੰ ਕੁਝ ਵੀ ਕਹਿ ਕੇ ਤੁਸੀਂ ਇੱਕ ਲੁਧਿਆਣੇ ਚ ਸਾਡਾ ਇੱਕ ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਈਕਲ ਤੋਂ ਲੈ ਕੇ ਕਾਰ ਤੱਕ ਕਿਹਣਾ ਭਾਈਚਾਰਾ ਹੈ ਜੀ ਜਿਹੜਾ ਇਹ ਬਣਾਉਂਦਾ ਹੈ ਜਿਹੜੇ ਅੱਜ ਸਾਰੇ ਸਵਾਰ ਹੁੰਦੇ ਆ ਸਾਰੀਆਂ ਚੀਜ਼ਾਂ ਤੇ ਉਸ ਭਾਈਚਾਰੇ ਨੂੰ ਉਸ ਭਾਈਚਾਰਾ ਜੀ ਸਾਡੇ ਸਾਰੇ OBC ਭਾਈਚਾਰਾ ਆ ਜਾਂਦਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਗ ਕਰਦਾ ਵੀ ਉਸ ਬੰਦੇ ਨੂੰ ਜਿਹਨੇ ਇਹ ਸ਼ਬਦ ਵਰਤੇ ਨੇ ਉਹਨੂੰ ਜਲਦੀ ਤੋਂ ਜਲਦੀ ਪਾਰਟੀ ਚੋਂ ਕੱਢਣਾ ਚਾਹੀਦਾ ਨਹੀਂ ਸਾਡੇ ਵੱਲੋਂ ਕੱਢੋ ਨਾ ਕੱਢੋ ਲੋਕਾਂ ਨੇ ਫੈਸਲਾ ਕਰ ਲਿਆ ਲੋਕਾਂ ਨੇ ਅਕਲ ਦਾ ਇਹਨਾਂ ਦਾ ਜਨਾਜ਼ਾ ਜਿਹੜਾ ਹੈ ਉਹ ਦੇਖ ਲਿਆ ਲੋਕਾਂ ਨੇ ਉਹ ਸਮਝ ਲੇ ਇੱਕ ਗੱਲ ਹੋਰ ਸੁਣ ਲਓ ਅੱਜ ਇਹ ਇਹ ਐਨੇ ਢੀਠ ਨੇ ਤੁਸੀਂ ਮੈਨੂੰ ਦੱਸੋ ਮੁੱਖ ਮੰਤਰੀ ਕੋਈ ਵੀ ਹੋਵੇ ਚਾਹੇ ਕੇਜਰੀਵਾਲ ਹੋਵੇ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤਾਂ ਮੁੱਖ ਮੰਤਰੀ ਨੂੰ ਜਿਹੜੇ ਲੋਕ ਨੇ ਕੰਮ ਕਰਾਉਣ ਕਿੱਥੇ ਜੇਲ੍ਹ 'ਚ ਜਾਣਗੇ ਅਸਤੀਫਾ ਦੇਣ ਨੂੰ ਕਿਉਂ ਕਹਿ ਰਹੇ ਆ ਕਿਉਂ ਅਸੀਂ ਕੱਲ ਪ੍ਰੈਸ ਕਾਨਫਰੰਸ ਸੁਣਤੀ ਵੀ ਦੱਸੋ ਮੁੱਖ ਮੰਤਰੀ ਨੇ ਕੋਲ ਰੋਜ਼ ਲੋਕਾਂ ਨੇ ਫਰਿਆਦਾਂ ਲੈ ਕੇ ਜਾਣੀਆਂ ਰੋਜ਼ ਲੋਕਾਂ ਨੇ ਫਾਈਲਾਂ ਲੈ ਕੇ ਜਾਣੀਆਂ ਉਹ ਫਾਈਲਾਂ ਜਾਂ ਲੋਕ ਮਿਲਣ ਲਈ ਤਹਾਰ ਜੇਲ੍ਹ 'ਚ ਜਾ ਕਰਨਗੇ ਤਾਂ ਅਸਤੀਫਾ ਮੰਗ ਰਹੇ ਆ ਵੀ ਸਾਰਾ ਕੰਮ ਆ ਜਿਹੜਾ ਇਨਾਂ ਦਾ ਭਾਂਡਾ ਫੁੱਟ ਗਿਆ ਐਨੀ ਬੇਨਤੀ ਆ ਅਗਲੀਆਂ ਗੱਲਾਂ ਸਾਰੀਆਂ ਤੁਹਾਨੂੰ ਕਰਾਂਗੇ ਹਜੇ ਸਿਰਫ ਆਪਾਂ ਅੜੀਕੋ ਬਿਗੇਸਟ ਪਾਰਟੀ ਦੇ ਕੋਈ ਕੈਂਡੀਡੇਟ ਉਹ ਦੇ ਵੀ ਸਕਦੇ ਆ ਕਿ ਕਿਤੇ ਐ ਇਨਾ ਨਿਕਲ ਜੇ ਕੱਲ ਐਮਪੀ ਸਾਹਿਬ ਕੱਲ ਦੀ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ ਪਾਇਲ ਦੇ ਵਿੱਚ ਕਲੈਸ਼ ਹੋਇਆ ਪਾਰਟੀ ਦਾ ਉਹ ਤਾਂ ਜਿੱਥੇ ਪਾਰਟੀ ਤਕੜੀ ਹੁੰਦੀ ਆ ਕਈ ਵਾਰ ਕਿਉਂਕਿ ਜੋਸ਼ ਹੈ ਨਾ ਉਹ ਮੈਂ ਉਹਨਾਂ ਨੂੰ ਪੁੱਛਿਆ ਸੀ ਜਿਹੜੇ ਸਾਡੇ ਇੰਚਾਰਜ ਨੇ ਉਹ ਸਿਰਫ ਛੋਟੀ ਮੋਟੀ ਕਿਉਂਕਿ ਉੱਥੇ ਘਰੇਵਾਲ ਸਾਹਿਬ ਸਤਕਾਰਯੋਗ ਮੌਜੂਦ ਸਨ ਉਹਨਾਂ ਨੇ ਇੱਕਦਮ ਸਥਿਤੀ ਨੂੰ ਉਹ ਸਿਰਫ ਬੋਲਣ ਪਿੱਛੇ ਇੱਕ ਕੋਈ ਜਿਹੜਾ ਉੱਥੇ ਸੰਭਾਲ ਰਿਹਾ ਸੀ ਉਹ ਕਿਸੇ ਲੀਡਰ ਨੂੰ ਇੱਕ ਨੂੰ ਟਾਈਮ ਨਹੀਂ ਦੇ ਸਕਿਆ ਜਿਹਦੇ ਪਿੱਛੇ ਉਹਨਾਂ ਨੇ ਇਤਰਾਜ਼ ਕੀਤਾ ਐਦੋਂ ਵੱਧ ਕੁਝ ਨਹੀਂ ਸੀ ਲੋਕਾਂ ਦਾ ਚੋਣਾਂ ਆਉਣ ਆਈਆਂ ਜੇ ਵੀ ਕਾਂਗਰਸ ਪੰਜਾਬ ਦੇ ਵੋਟਰਾਂ ਨਾਲ ਕਮਿਆਜ਼ਾ ਕਿਤੇ ਨਾ ਕਿਤੇ ਪੂਰਨਾ ਪੈ ਸਕਦਾ ਲੱਗਦਾ ਤੁਹਾਨੂੰ ਸਮਝਦੇ ਚੋਣ ਆਉਣ ਵਾਲੀਆਂ ਨਹੀਂ ਲੋਕਾਂ ਦਾ ਚੋਣ ਤਾਂ ਆ ਗਈਆਂ ਬਿਲਕੁਲ ਬਿਲਕੁਲ ਹਾਂ ਤਾਂ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਵੋਟਰਸ ਨੇ ਉਹਨਾਂ ਦਾ ਖਮਿਆਜ਼ਾ ਕਿਤੇ ਤੁਹਾਨੂੰ ਪੂਰਨਾ ਪੈ ਸਕਦਾ ਕਿ ਨਾ ਮੈਨੂੰ ਤਾਂ ਭਾਜੀਪੀ ਚਾ ਮੈਂ ਮੈਂ ਤਾਂ ਭਾਜੀਪੀ ਦੇ ਫਿਕਰ ਕਰਨਾ ਹੈ ਪਰ ਮੈਂ ਜਨਨ ਪਾਰਟੀ ਨਾਲ ਆਇਆ ਹੈ ਮੈਂ ਦਾ ਤੌਰ ਤੇ ਬਹੁਤ ਬਹੁਤ ਧੰਨਵਾਦ ਸਾਰੇ ਪ੍ਰੈਸ ਦੇ ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਿਨ੍ਹਾਂ ਨੇ ਸਾਨੂੰ ਇਡਾ ਹੌਨਹਾਰ ਨੌਜਵਾਨ ਜਿਹੜਾ ਵੇ ਇੱਕ ਨੇਤਾ ਦਿੱਤਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਟਿਕਟ ਲੈ ਕੇ ਉਹਨਾਂ ਨੂੰ ਭੇਜਿਆ ਔਰ ਅਸੀਂ ਅੱਜ ਸਾਰੇ ਕਾਰਗਰਤਾ ਕੱਲ ਛੋਟਾ ਜਿਹਾ ਮੈਸੇਜ ਪ੍ਰਧਾਨ ਜੀ ਨੇ ਕਿਹਾ ਵੀ ਦਫ਼ਤਰ ਦੇ ਵਿੱਚ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਮੈਂ ਕਿ ਆ ਜਾਓ ਔਰ ਮੈਂ ਅੱਜ ਸਵੇਰੇ ਹੀ ਸਾਰੇ ਆਪਣੇ ਭਰਾਵਾਂ ਨੂੰ ਵੀਰਾਂ ਨੂੰ ਰਿਕੁਐਸਟ ਕੀਤੀ ਵੀ ਆਓ ਔਰ ਤੁਸੀਂ ਦੇਖਿਆ ਵੀ ਸਾਰੇ ਜਿਸ ਤਰੀਕੇ ਦੇ ਨਾਲ ਹਮ ਹਮਾ ਕੇ ਬਿੱਟੂ ਦਾ ਸਵਾਗਤ ਕਰਨ ਆਏ ਨੇ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਜਿਹੜੇ ਮੇਰੇ ਨਾਲ ਕਾਰਜ ਕਰਤਾ ਸਾਡੇ ਮੰਡਲ ਪ੍ਰਧਾਨ ਸਾਡੇ ਕੌਂਸਲਰ ਸਾਬਾਨ ਸਾਡੀ ਸਾਰੀ ਪਾਰਟੀ ਹੰਤਾ ਬਾਲੀ ਦੀ ਟੀਮ ਜਿਨ੍ਹਾਂ ਨੇ ਸਵਾਗਤ ਕੀਤਾ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਬੈਠੋ ਬੈਠ ਜਾਓ ਜੀ ਜਿਹੜਾ ਸਵਾਗਤ ਕੀਤਾ ਇੱਕ ਲਗ ਤਰ੍ਹਾਂ ਦਾ ਕੀਤਾ ਗਿਆ ਨਹੀਂ ਲਗ ਤਰ੍ਹਾਂ ਦਾ ਨਹੀਂ ਕੀਤਾ ਗਿਆ ਬਿੱਟੂ ਜੀ ਸਾਡੇ ਐਸੇ ਇਨਸਾਨ ਨੇ ऐसे ऐसे ਲੋਕਾਂ ਦੇ ਵਿੱਚ ਜੁੜੇ ਹੋਏ ਨੇ ਜਿਨ੍ਹਾਂ ਦਾ ਜਿਨ੍ਹਾਂ ਨੂੰ ਲੋਕੀ ਤਰਸ ਰਹੇ ਵੀ ਕਦੋਂ ਆਣ ਔਰ ਕਦੋਂ ਇਹਨਾਂ ਨੂੰ ਵੋਟਾਂ ਦੇ ਨਾਲ ਤੇ ਤੋਲ ਕੇ ਲੋਕਾਂ ਦੀ ਜਮਾਨਤ ਜਿਹੜੀ ਜਮਤ ਕਰਾ ਕੇ ਅਸੀਂ ਭੇਜੀ ਹੈ